ਪਿਆਰੇ ਸਾਥੀਓ, ਅੱਜ ਦਾ ਵਿਚਾਰ ਲੈ ਕੇ ਤੁਹਾਡੇ ਰੂਬਰੂ ਹਾਂ। ਕਹਿੰਦੇ, ਮਾਂ ਬਾਪ ਦੇ ਪੈਸੇ ਉੱਪਰ ਐਸ਼ ਕਰਨ ਵਾਲੇ ਧੀ ਪੁੱਤਰ ਤੁਹਾਨੂੰ ਬਹੁਤ ਮਿਲ ਜਾਣਗੇ। ਮਾਂ ਬਾਪ ਦੇ ਪੈਸਿਆਂ ਦੇ ਉੱਪਰ ਐਸ਼ ਕਰਨ ਵਾਲੇ ਧੀਆਂ ਪੁੱਤਰ ਤੁਹਾਨੂੰ ਬਹੁਤ ਮਿਲ ਜਾਣਗੇ, ਪਰ ਇਹੋ ਜਿਹੇ ਧੀ ਪੁੱਤਰ ਨਹੀਂ ਮਿਲਣਗੇ ਜਿਹੜੇ ਆਪਣੇ ਮਾਪਿਆਂ ਨੂੰ ਆਪਣੇ ਪੈਸੇ ਦੇ ਉੱਪਰ ਐਸ਼ ਕਰਵਾ ਸਕਣ। ਤੇ ਇਹਦੇ ਵਾਸਤੇ ਮਿੱਤਰੋ, ਜਿਗਰਾ ਚਾਹੀਦਾ ਨੋਟ ਖਰਚਣ ਵਾਸਤੇ। ਇਹ ਜਿਗਰਾ ਹੁੰਦਾ ਕਿਹਦੇ ਕੋਲ ਆ? ਇਹ ਜਿਗਰਾ ਸਿਰਫ ਤੇ ਸਿਰਫ ਮਾਂ-ਬਾਪ ਦੇ ਕੋਲ ਹੁੰਦਾ ਆ। ਤੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਕਿ ਮਾਂ-ਬਾਪ ਦੇ ਚਾਰ ਚਾਰ, ਪੰਜ ਪੰਜ ਧੀਆਂ ਪੁੱਤਰ ਵੀ ਆ, ਪਰ ਸਾਂਭਣ ਵਾਸਤੇ ਕੋਈ ਵੀ ਅੱਗੇ ਨਹੀਂ ਆਉਂਦਾ। ਜਾਇਦਾਦ ਤੇ ਜ਼ਮੀਨਾਂ ਲੈਣ ਵਾਸਤੇ ਸਾਰੇ ਆਪਣੇ ਹੱਕ ਦਾ ਦਾਅਵਾ ਠੋਕ ਦਿੰਦੇ ਆ, ਤੇ ਜਦੋਂ ਉਹ ਬੁਢਾਪੇ ਵਿੱਚ ਹੁੰਦੇ ਆ ਤੇ ਫਿਰ ਉਹ ਬਿਰਧ ਆਸ਼ਰਮ ਤੇ ਜਾਂ ਹੋਰ ਜਗ੍ਹਾ ਤੇ ਰੁਲਦੇ ਤੁਸੀਂ ਆਮ ਦੇਖਦੇ ਪਏ ਹੋ। ਇਸ ਕਰਕੇ ਜ਼ਰੂਰ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਧੰਨਵਾਦ, ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰਦੇ ਰਿਹਾ ਕਰੋ ਜੀ।